ਪੰਜਾਬ ਵਿੱਚ ਬਦਲਦਾ ਹੋਇਆ ਮੌਸਮ ਜਿੱਥੇ ਆਮ ਲੋਕਾਂ ਲਈ ਪਰੇਸ਼ਾਨੀ ਬਣਿਆ ਹੋਇਆ ਉੱਥੇ ਇਸ ਮੌਸਮ ਕਾਰਨ ਕਿਸਾਨਾਂ ਦੀ ਫਸਲ ਖਰਾਬ ਹੋਈ ਹੈ ਗੜੇ ਮਾਰੀ ਕਾਰਨ ਕਿਸਾਨਾਂ ਦੀ ਕਈ ਏਕੜ ਫਸਲ ਖਰਾਬ ਹੋ ਗਈ ਹੈ ਜਿਸ ਤੋਂ ਬਾਅਦ ਕਿਸਾਨਾਂ ਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਬੜੇ ਹੀ ਮੁਸ਼ਕਲ ਨਾਲ ਫਸਲ ਪਾਲ ਕੇ ਤਿਆਰ ਕੀਤੀ ਸੀ ਪਰ ਹੁਣ ਫਸਲ ਖਰਾਬ ਹੋਣ ਕਾਰਨ ਕਾਫੀ ਪਰੇਸ਼ਾਨੀ ਆ ਰਹੀ ਹੈ ਮੇਰਾ ਨਾਂ ਜੀ ਸੁਖਮント ਸਿੰਘ ਪਿੰਡ ਤੰਗਾਈ ਤੇ ਜੇ ਨੁਕਸਾਨ ਦੀ ਗੱਲ ਕਰੀਏ ਜੀ ਨੁਕਸਾਨ ਜਿਹੜਾ ਹੈ ਉਹ ਬਹੁਤ ਜ਼ਿਆਦਾ ਹੋਇਆ ਵਾ ਕਾਂ ਬਿਲਕੁਲ ਜਿਹੜੀਆਂ ਉਹ ਵੇਛਗੀਆਂ ਤੇ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਕਿਸੇ ਤਰੀਕੇ ਪਹਿਲ ਦੇ ਆਧਾਰ ਤੇ ਗਰਦੌਰੀਆਂ ਕਰਾ ਕੇ ਜੋ ਬਣਦਾ ਮੁਆਵਜ਼ਾ ਹੈ ਲੋਕਾਂ ਤੱਕ ਪਹੁੰਚਦਾ ਕੀਤਾ ਜਾਵੇ ਤੇ ਸਰਕਾਰ ਨੂੰ ਇਹ ਵੀ ਅਪੀਲ ਕਰਦੇ ਆਂ ਕਿ ਜਿਹੜੇ ਕਿਤੇ ਤੁਹਾਡੇ ਕਾਗਜ਼ਾਂ ਦੇ ਵਿੱਚ ਬਣੇ ਪਏ ਮੁਆਵਜ਼ੇ ਪਹਿਲੇ ਵੀ ਰਹਿੰਦੇ ਆਂ ਕਿਰਪਾ ਕਰਕੇ ਉਹ ਜਿਹੜੇ ਆ ਉਹ ਵੀ ਕਿਸੇ ਹੱਦ ਤੱਕ ਲੋਕਾਂ ਤੱਕ ਪਹੁੰਚਦੇ ਕਿਤੇ ਜਾਣ ਕਿਉਂਕਿ ਤੁਹਾਡੇ ਉਹ ਮੁਆਵਜ਼ੇ ਜਿਹੜੇ ਤਹਿਸੀਲਾਂ ਕਚੈਰੀਆਂ ਦੇ ਚ ੱੱਕੇ ਖਾਂਦੇ ਫਿਰਦੇ ਆਂ ਜਿਹੜੀ ਸਰਕਾਰ ਇਹ ਗੱਲ ਕਹਿੰਦੀ ਸੀ ਵੀ ਮੈਂ ਸਭ ਤੋਂ ਪਹਿਲਾਂ ਮੁਰਗੀਆਂ ਦੇ ਜਿਹੜੇ ਪੈਸੇ ਆ ਉਹ ਦਿਆ ਕਰੂੰਗੀ ਜਿਹਦਾ ਕਿਸੇ ਦਾ ਮੁਆਵਜ਼ਾ ਗਰਦੌਰੀਆਂ ਬਾਅਦ ਚ ਹੋਇਆ ਕਰਨਗੇ ਮੁਆਵਜ਼ਾ ਪਹਿਲਾਂ ਮਿਲਿਆ ਕਰੂਗਾ ਪਰ ਅਫਸੋਸ ਦੀ ਗੱਲ ਇਹ ਆ ਵੀ ਸਰਕਾਰ ਦੇ ਕੰਨ ਤੇ ਜੂਣੀ ਸਰਕ ਦੀ ਲੋਕ ਵਿਚਾਰੇ ਜਿਨ੍ਹਾਂ ਨੂੰ ਫਸਲ ਦਾ ਹੀ ਆਸਰਾ ਹੁੰਦਾ ਫਸਲ ਜਿਹੜੀ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਆ ਇਸ ਕਰਕੇ ਅਪੀਲ ਆ ਸਰਕਾਰ ਨੂੰ ਵੀ ਜਿਹੜੀ ਇਹ ਸਪੈਸ਼ਲ ਗਰਦੌਰੀ ਕਰਕੇ ਲੋਕਾਂ ਨੂੰ ਜੋ ਵੀ ਮਾਲੀ ਸਹਾਇਤਾ ਦੇ ਸਕਦੇ ਹੋ ਦਿੱਤੀ ਜਾਵੇ ਇਲਾਕੇ ਅੰਦਰ ਕਿੰਨਾ ਕੁ ਨੁਕਸਾਨ ਹੋ ਗਿਆ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ ਭਾਜੀ ਜੇ ਤੁਹਾਨੂੰ ਸਾਰੀਆਂ ਫਸਲਾਂ ਦੇ ਵਿੱਚ ਕਿਤੇ ਲੈ ਕੇ ਜਾਈਏ ਪੂਰੀ ਤਰ੍ਹਾਂ ਫਸਲ ਜਿਹੜੀ ਵਿਸਗੀ ਤੇ ਬਰਬਾਦ ਹੋ ਚੁੱਕੀ ਆ ਇਹਦੀ ਅਜੇ ਤੱਕ ਤਾਂ ਕੋਈ ਆਸ ਨਹੀਂ ਜੇ ਰੱਬ ਕਿਤੇ ਥੋੜਾ ਬਹੁਤ ਮਿਹਰਬਾਨ ਹੋਵੇ ਤੇ ਹੋ ਸਕਦਾ ਵੀ ਕੁਛ ਨਾ ਕੁਛ ਲੋਕਾਂ ਦੇ ਪੱਲੇ ਪਵੇ ਇਹ ਕਰਕੇ ਇਹ ਦੇ ਰੱਬ ਦੇ ਹੱਥ ਵਾਸਿਆ ਵੀ ਜੇ ਹੁਣ ਧੁੱਪਾਂ ਲੱਗ ਜਾਂਦੀਆਂ ਤੇ ਕੁਛ ਬਚਾਅ ਹੋ ਸਕਦਾ ਨਹੀਂ ਤੇ ਫਿਲਹਾਲ ਕੋਈ ਬਚਾਅ ਨਹੀਂ ਇਲਾਕੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਹਨੇਰੀ ਝੱਖੜ ਨੇ ਬਹੁਤ ਰੁੱਖ ਪੁੱਟੇ ਆ ਬਹੁਤ ਵੱਲੇ ਖੰਬੇ ਸਭ ਬਿਜਲੀ ਦਾ ਵੀ ਬਹੁਤ ਵੱਡਾ ਨੁਕਸਾਨ ਆਇਆ ਪੰਜਾਬ ਵਿੱਚ ਬਦਲਦਾ ਹੋਇਆ ਮੌਸਮ ਜਿੱਥੇ ਆਮ ਲੋਕਾਂ ਲਈ ਪਰੇਸ਼ਾਨੀ ਬਣਿਆ ਹੋਇਆ ਉੱਥੇ ਇਸ ਮੌਸਮ ਕਾਰਨ ਕਿਸਾਨਾਂ ਦੀ ਫਸਲ ਖਰਾਬ ਹੋਈ ਹੈ ਗੜੇ ਮਾਰੀ ਕਾਰਨ ਕਿਸਾਨਾਂ ਦੀ ਕਈ ਏਕੜ ਫਸਲ ਖਰਾਬ ਹੋ ਗਈ ਹੈ ਜਿਸ ਤੋਂ ਬਾਅਦ ਕਿਸਾਨਾਂ ਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਬੜੇ ਹੀ ਮੁਸ਼ਕਲ ਨਾਲ ਫਸਲ ਪਾਲ ਕੇ ਤਿਆਰ ਕੀਤੀ ਸੀ ਪਰ ਹੁਣ ਫਸਲ ਖਰਾਬ ਹੋਣ ਕਾਰਨ ਕਾਫੀ ਪਰੇਸ਼ਾਨੀ ਆ ਰਹੀ ਹੈ ਮੇਰਾ ਨਾਂ ਜੀ ਸੁਖਮント ਸਿੰਘ ਪਿੰਡ ਤੰਗਾਈ ਤੇ ਜੇ ਨੁਕਸਾਨ ਦੀ ਗੱਲ ਕਰੀਏ ਜੀ ਨੁਕਸਾਨ ਜਿਹੜਾ ਹੈ ਉਹ ਬਹੁਤ ਜ਼ਿਆਦਾ ਹੋਇਆ ਵਾ ਕਣਕਾਂ ਬਿਲਕੁਲ ਜੜੀਆਂ ਉਹ ਵੇਸ਼ ਗਈਆਂ ਤੇ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਕਿਸੇ ਤਰੀਕੇ ਪਹਿਲ ਦੇ ਆਧਾਰ ਤੇ ਗਰਦੌਰੀਆਂ ਕਰਾ ਕੇ ਜੋ ਬਣਦਾ ਮੁਆਵਜ਼ਾ ਹੈ ਲੋਕਾਂ ਤੱਕ ਪਹੁੰਚਦਾ ਕੀਤਾ ਜਾਵੇ ਤੇ ਸਰਕਾਰ ਨੂੰ ਇਹ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਕਿਤੇ ਤੁਹਾਡੇ ਕਾਗਜ਼ਾਂ ਦੇ ਵਿੱਚ ਬਣੇ ਪਏ ਮੁਆਵਜ਼ੇ ਪਹਿਲੇ ਵੀ ਰਹਿੰਦੇ ਆ ਕਿਰਪਾ ਕਰਕੇ ਉਹ ਜਿਹੜੇ ਆ ਉਹ ਵੀ ਕਿਸੇ ਹੱਦ ਤੱਕ ਲੋਕਾਂ ਤੱਕ ਪਹੁੰਚਦੇ ਕੀਤੇ ਜਾਣ ਕਿਉਂਕਿ ਤੁਹਾਡੇ ਉਹ ਮੁਆਵਜ਼ੇ ਜਿਹੜੇ ਤਹਿਸੀਲਾਂ ਕਚੈਰੀਆਂ ਤੇ ੱਟਕੇ ਖਾਂਦੇ ਫਿਰਦੇ ਆ ਜਿਹੜੀ ਸਰਕਾਰ ਇਹ ਗੱਲ ਕਹਿੰਦੀ ਸੀ ਵੀ ਮੈਂ ਸਭ ਤੋਂ ਪਹਿਲਾਂ ਮੁਰਗੀਆਂ ਦੇ ਜਿਹੜੇ ਪੈਸੇ ਆ ਉਹ ਦਿਆ ਕਰੂੰਗੀ ਜਿਹਦਾ ਕਿਸੇ ਦਾ ਮੁਆਵਜ਼ਾ ਗਰਦੌਰੀਆਂ ਬਾਅਦ ਚ ਹੋਇਆ ਕਰਨਗੇ ਮੁਆਵਜ਼ਾ ਪਹਿਲਾਂ ਮਿਲਿਆ ਕਰੂਗਾ ਪਰ ਅਫਸੋਸ ਦੀ ਗੱਲ ਇਹ ਆ ਵੀ ਸਰਕਾਰ ਦੇ ਕੰਨ ਤੇ ਜੂਣੀ ਸਰਕ ਦੀ ਲੋਕ ਵਿਚਾਰੇ ਜਿਨ੍ਹਾਂ ਨੂੰ ਫਸਲ ਦਾ ਹੀ ਆਸਰਾ ਹੁੰਦਾ ਫਸਲ ਜਿਹੜੀ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਆ ਇਸ ਕਰਕੇ ਅਪੀਲ ਆ ਸਰਕਾਰ ਨੂੰ ਵੀ ਜਿਹੜੀ ਇਹ ਸਪੈਸ਼ਲ ਗਰਦੌਰੀ ਕਰਕੇ ਲੋਕਾਂ ਨੂੰ ਜੋ ਵੀ ਮਾਲੀ ਸਹਾਇਤਾ ਦੇ ਸਕਦੇ ਹੋ ਦਿੱਤੀ ਜਾਵੇ ਇਲਾਕੇ ਅੰਦਰ ਕਿੰਨਾ ਕੁ ਨੁਕਸਾਨ ਹੋ ਗਿਆ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ ਭਾਜੀ ਜੇ ਤੁਹਾਨੂੰ ਸਾਰੀਆਂ ਫਸਲਾਂ ਦੇ ਵਿੱਚ ਕਿਤੇ ਲੈ ਕੇ ਜਾਈਏ ਪੂਰੀ ਤਰ੍ਹਾਂ ਫਸਲ ਜਿਹੜੀ ਵਿਸਗੀ ਤੇ ਬਰਬਾਦ ਹੋ ਚੁੱਕੀ ਹੈ ਇਹਦੀ ਅਜੇ ਤੱਕ ਤਾਂ ਕੋਈ ਆਸ ਨਹੀਂ ਜੇ ਰੱਬ ਕਿਤੇ ਥੋੜਾ ਬਹੁਤ ਮਿਹਰਬਾਨ ਹੋਵੇ ਤੇ ਹੋ ਸਕਦਾ ਵੀ ਕੁਛ ਨਾ ਕੁਛ ਲੋਕਾਂ ਦੇ ਪੱਲੇ ਪਵੇ ਇਹ ਕਰਕੇ ਇਹ ਦੇ ਰੱਬ ਦੇ ਹੱਥ ਵਾਸਿਆ ਵੀ ਜੇ ਹੁਣ ਧੁੱਪਾਂ ਲੱਗ ਜਾਂਦੀਆਂ ਤੇ ਕੁਛ ਬਚਾਅ ਹੋ ਸਕਦਾ ਨਹੀਂ ਤੇ ਫਿਲਹਾਲ ਕੋਈ ਬਚਾਅ ਨਹੀਂ ਇਲਾਕੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਹਨੇਰੀ ਝੱਖੜ ਨੇ ਬਹੁਤ ਰੁੱਖ ਪੁੱਟੇ ਆ ਬਹੁਤ ਵੱਲੇ ਖੰਬੇ ਸਭ ਬਿਜਲੀ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ